ਆਹ ਰੁੱਖ ਕਿਉਂ ਵੱਢਣ ਲੱਗੇ ਆਂ, ਸ਼ਾਇਦ ਤੁਹਾਨੂੰ ਪਤਾ ਹੈ ਕਿ ਨਹੀਂ। ਆਹ ਰੋਡ ਹੈ ਜੀ, ਇੱਥੋਂ ਰੋਡ ਦੇ ਇੱਥੋਂ ਕੋਈ ਮੋਟਰਸਾਈਕਲ ਲੰਘਦਾ, ਇੱਥੇ ਵੱਜਿਆ ਵੀ ਮੁੰਡਾ, ਇੱਕ ਦੋ ਵੱਜੇ ਨੇ, ਟਰੈਕਟਰ ਵੱਜੇ ਨੇ, ਟਰਾਲੀਆਂ ਉਹਨਾਂ ਦੀਆਂ ਛੱਤੀਆਂ ਤੋਂ ਡਿੰਗੀਆਂ ਹੋ ਗਈਆਂ ਨੇ ਤੇ ਰਾਤ ਨੂੰ ਕਿਸੇ ਵੇਲੇ ਵੀ ਨੁਕਸਾਨ ਹੋ ਸਕਦਾ ਹੈ। ਹਾਂ। ਅੱਗੇ ਵੀਡੀਓ ਪਾਈ ਸੀ, ਹਫ਼ਤਾ ਹੋ ਗਿਆ, ਬੁਰਲੇ ਵਾਲਿਓ, ਲਾੜੀਆਂ ਵਾਲਿਓ, ਕੁਝ ਮਾੜਾ ਮਾੜਾ ਤਰਸ ਕਰ ਲਓ ਲੋਕਾਂ ਪਿੱਛੇ ਤੇ ਵੀ ਇਹਨੂੰ ਆਪਾਂ ਰੁੱਖ ਨੂੰ ਵੱਢ ਦਈਏ। ਇਹ ਅਸੀਂ ਰੁੱਖ ਅੱਜ ਵੱਢਣ ਲੱਗੇ ਅਖੀਰ ਤੇ ਅੱਕ ਕੇ, ਪਰ ਕਿਸੇ ਨੇ ਨਹੀਂ ਸੁਣਵਾਈ ਕੀਤੀ। ਪਰ ਅਸੀਂ ਸ਼ੌਕ ਨਾਲ ਹੀ ਵੱਢਣ ਲੱਗੇ ਆਂ। ਇਹ ਰੁੱਖ ਇੱਕ ਵੱਢਾਂਗੇ ਨਾ ਅਸੀਂ, 10-12 ਰੁੱਖ ਹੋਰ ਇੱਥੇ ਲਾ ਦੇਣੇ ਨੇ। ਤੇ ਤੁਹਾਡੇ ਵੀ ਕਿਸੇ ਨੇੜੇ ਤੇ ਰੁੱਖ ਇਹੋ ਜਿਹਾ ਡਿੱਗਦਾ ਹੈ, ਕੋਈ ਨੁਕਸਾਨ ਹੁੰਦਾ ਕਿਸੇ ਦਾ, ਕਿਸੇ ਜ਼ਿੰਦਗੀ ਦਾ ਸਵਾਲ ਹੈ, ਤੇ ਕੋਈ ਖਾਸ ਮੁੱਲ ਨਹੀਂ ਲੱਗਦਾ, ਆਰੀ ਫੇਰ ਦਿਓ, ਪਰਾਂ ਸੱਟ ਦਿਓ ਬਸ। ਹੋਰ ਸਾਨੂੰ ਲੱਕੜਾਂ ਦੀ ਪਰਵਾਹ ਨਹੀਂ ਵੀ ਸਾਨੂੰ ਲੱਕੜ ਚਾਹੀਦੀ, ਲੱਕੜ ਅਸੀਂ ਇੱਥੇ ਸੱਟ ਦੇ। ਹਾਂ, ਪਰ ਸਿਰਫ ਇਸ ਕਰਕੇ ਕਿਸੇ ਦੀ ਜ਼ਿੰਦਗੀ ਦਾ ਨੁਕਸਾਨ ਨਾ ਹੋਵੇ।
ਇਹ ਬਿਲਕੁਲ ਸੜਕ ਦੇ ਉੱਪਰ ਆ ਚੁੱਕਾ ਹੈ ਜੀ।
ਬਹੁਤ ਜੀ, ਬਹੁਤ ਖਤਰਾ, ਬਹੁਤ।
ਤੇ ਇਹ ਰਾਤ ਨੂੰ ਤਾਂ ਦਿਸਣਾ ਹੀ ਨਹੀਂ ਕਿਸੇ ਨੂੰ।
ਰਾਤ ਨੂੰ ਛਤਰੀ ਟੁੱਟੀ ਹੈ ਟਰੈਕਟਰ ਦੀ।
ਹਾਂ, ਲਓ।
ਹਾਂ, ਐਵੇਂ ਛਤਰੀ ਐਵੇਂ ਟੁੱਟੀ ਹੈ, ਇੱਕ ਸਕੂਟਰ ਵੱਜਾ ਹੈ।
ਜੇ ਤੁਹਾਡੇ ਪਿੰਡ ਕੋਈ ਇਹੋ ਜਿਹਾ ਕੋਈ ਰੁੱਖ ਹੈਗਾ ਟੇਢਾ ਮੇਢਾ, ਤੇ ਉਹਨੂੰ ਆਵਦਾ ਵੱਢ ਦੇ, ਵੱਢ ਕੇ ਉੱਥੇ ਹੋਰ ਰੁੱਖ ਲਾ ਦਿਓ। ਇਹ ਨਹੀਂ ਵੀ ਆਪਾਂ ਵੱਢ ਕੇ ਘਰੇ ਲੈ ਜਾਣਾ।
ਇੱਕ ਰੁੱਖ ਕੱਟੋ ਤੇ ਦੋ ਚਾਰ ਬੂਟੇ ਲਾ ਦਿਓ।
ਹਾਂ, 10 ਲਾ ਦਿਓ, 15 ਲਾ ਦਿਓ, ਰੁੱਖ ਸਾਡੇ ਕੋਲ ਲੈ ਜਾਓ, ਕੋਈ ਗੱਲ ਨਹੀਂ।
ਹਾਂਜੀ।
ਇੱਕ ਉਹ ਪਾਸੇ ਲਾ ਦਿੰਦੇ ਆਂ, ਇੱਕ ਉੱਧਰ ਲਾ ਦਿੰਦੇ ਆਂ, ਬਕੈਣਾ ਲਾ ਦਿੰਦੇ ਨਾਲੇ ਆਪਾਂ।
ਹਾਂਜੀ।
ਬਾਕੀ ਇੱਕ ਦੋ ਰੁੱਖ ਉਹ ਪਰਾਂ ਵੀ, ਉਹ ਵੀ ਹੈਗੇ ਨੁਕਸਾਨ ਵਾਲੇ, ਪਰ ਚਲੋ ਉਹ ਤਾਂ ਜੀ ਠਹਿਰ ਕੇ ਵੱਢਾਂਗੇ, ਸਰ ਸਕਦਾ। ਇਹ ਰੁੱਖ ਦਾ ਬਹੁਤ ਖਤਰਾ ਸੀ, ਬਹੁਤ। ਬਿਲਕੁਲ ਜੀ, ਬਿਲਕੁਲ, ਕੁਛ ਵੀ ਹੋ ਸਕਦਾ ਹੈ। ਹਾਂ, ਹਾਂ।
ਹੈਂ, ਕੱਲ੍ਹ ਨੂੰ ਉੱਤੇ ਡਿੱਗ ਪੈਂਦਾ, ਫਿਰ ਬੰਦਾ ਕੀ ਕਰੇ?
ਆਹ ਸ਼ਾਇਦ ਨਹੀਂ ਲੋਕਾਂ ਨੂੰ ਪਤਾ, ਇਹ ਹੁੰਦੀ ਚੀੜ। ਇਹ ਕਿ ਕਿੱਕਰਾਂ ਲੱਗਦੀ ਸੀ।
ਹਾਂ।
ਥੋੜਾ ਸਾਈਡ ਤੇ ਰਹੋ ਜੀ ਡਾਕਟਰ ਸਾਹਿਬ।
ਇਹ ਤਾਂ ਨਾਕਾ ਲਾ ਰਹੀ ਹੈ ਨਾ।
ਚਾਚਾ, ਥੋੜਾ ਥੋੜਾ ਸਾਈਡ ਤੇ ਰਹੋ ਜੀ, ਹੁਣ ਇਹਨੂੰ ਵਜਨ ਹੈਗਾ, ਹੁਣ ਪਾਟਾ ਪਿਆ ਡਾਕਟਰ, ਸਾਈਡ ਤੇ ਰਹੋ ਜੀ।
ਫਿਰ ਤੂੰ ਛਾਂ ਲੈਣਾ ਥੋੜਾ ਜਿਹਾ ਹੈ ਨਾ।
ਡਾਕਟਰ ਇੱਧਰ ਹੈ, ਪਤਾ ਗੱਲ ਇੱਧਰ ਬਣਾਓ। ਕਿਵੇਂ ਔਖਾ ਸਾਂਗ ਹੈਗੇ ਨੇ। ਉੱਤੇ ਕਿੱਥੇ ਚੁੱਕਣੇ? ਇੱਧਰ ਆ ਜਾਓ, ਇੱਧਰਲੇ ਪਾਸੇ।
ਨਹੀਂ, ਇਹਨੂੰ ਨਹੀਂ ਆਵਾ। ਇਹਦਾ ਵਜ਼ਨ ਹੀ ਹੈ। ਸਾਰਾ ਵਜ਼ਨ ਹੀ ਹੈ।
ਕਿਆ ਤੁਹਾਡੇ ਵੱਲੋਂ ਕਰਨਾ ਚਾਹੀਦਾ ਹੈ।
ਇਹਨੇ ਪੋਲੇ ਜਿਹੇ ਕਰਕੇ ਅੱਪੜ ਜਾਣਾ ਹੈ।
ਐਨੂੰ ਹੋ ਜਾਓ ਜੀ।
ਜਵਾਨ ਸ਼ਰੀਫ ਬੜੇ ਹੋਏ ਖੜੇ ਨੇ।
ਹਾਂਜੀ।
ਇਹ ਵੀ ਡਿੱਗਦਾ ਹੈ ਨਾ।
ਹਾਂ, ਹਾਂ। ਇਹ ਜਵਾਕਾਂ ਨੂੰ ਭੇਜਾਂਗੇ ਸ਼ਾਮ ਨੂੰ ਵੀ ਆਹ ਖੱਗ ਕੇ ਲੈ ਚਲੋ ਸ਼ਰੀਂਹ ਤੇ ਵੰਡਾਂਗੇ ਆਪਾਂ।
ਬਾਕੀ ਜਿਵੇਂ ਆਂਹਦਾ ਨਾ, ਟਰੈਕਟਰ ਨਾਲ ਆਏ ਕਰਕੇ ਜਿਵੇਂ ਟੇਢਾ ਹੋ ਜਾਏਗਾ।
ਇਹ ਤੂੰ ਆਂਹਦਾ ਸੀ ਮੈਂ ਨਹੀਂ ਹੋਣਾ।
ਹਾਂ, ਸਿੱਧਾ ਨਹੀਂ ਹੋਣਾ। ਕਿਉਂ ਜੜ੍ਹਾਂ ਹੁਣ ਵਧੀਆਂ ਪਈਆਂ ਨੇ ਇਹਦੀਆਂ।
ਟਰੈਕਟਰ ਵਾਲਾ ਵੀ ਉਹਦਾ ਨੁਕਸਾਨ ਹੋ ਗਿਆ।
ਨੁਕਸਾਨ ਹੋ ਗਿਆ।
ਨਾ ਪ੍ਰਬੰਧ ਵੇਖਿਆ ਆਂਦਾ।
ਚਲੋ ਠੀਕ ਹੈ, ਤੁਹਾਨੂੰ ਅੱਗੇ ਵੀ ਕਿਹਾ ਵੀ ਕਿਸੇ ਦੇ ਪਿੰਡ 'ਚ ਕੋਈ ਸੜਕ ਲੰਘਦੀ ਹੋ ਜੀ ਤੇ ਰੁੱਖ ਦਾ ਨੁਕਸਾਨ ਹੋ ਸਕਦਾ ਹੈ, ਕਿਸੇ ਜੀਵੀ ਦਾ ਲੰਘਦੇ ਟੱਪਦੇ ਨੁਕਸਾਨ, ਰਾਹੀ ਪਾਂਧੀ ਦਾ ਭਲਾ ਕਰ ਦਿਓ, ਇਹਨਾਂ ਰੁੱਖ ਕੋਈ ਕੱਟ ਦਿਓ।
ਚਲਾ ਦੇ 2 ਮਿੰਟ।
ਸਰਦਾਰ ਆ ਲਓ ਜੀ, ਵੱਟ ਕਰ ਦਿਓ ਸਰਦਾਰ। ਚੰਨ, ਆ ਸੰਨ ਛੱਡੀ ਜਾਂਦਾ ਈ।
ਹਾਂਜੀ।
ਕ੍ਰਿਸ਼ਨ, ਤੂੰ ਉਧਰ ਰੋਕੀ ਰੱਖਣਾ ਈ। ਹਾਂ, ਬਿਲਕੁਲ। ਪਹਿਲੇ ਮੋਟਰਸਾਈਕਲ ਹੀ ਲਾ ਦੇਣਾ ਸੀ। ਨਹੀਂ, ਨਹੀਂ, ਹੋਰ ਆ ਸੰਨ ਛੱਡੀ ਜਾਂਦਾ।
ਇਹ ਪਤਾ ਨਹੀਂ ਮਾਰਿਆ ਹੋਇਆ, ਹੁਣ ਲੱਗਣਾ ਚਾਹੀਦਾ।
ਅਰੇ ਮਿਸਤਰੀ ਸਾਹਿਬ ਨੇ। ਬਸ 1 ਮਿੰਟ ਰੁਕ ਜਾ।
ਲੰਘਣ ਹੀ ਦਿਓ। ਜਲਦੀ ਜਲਦੀ ਲੰਘ। ਥੋੜਾ ਜਲਦੀ ਜਲਦੀ ਲੰਘਾ ਜਾ।
ਪਤਾ ਨਹੀਂ ਮੁਲਾਜ਼ਮ ਇੱਥੇ ਹੈ ਵੀ ਕਿ ਨਹੀਂ, ਆਪਾਂ ਨੂੰ ਤਾਂ ਨਹੀਂ ਪਤਾ।
ਨਾ ਰੁੱਖਾਂ ਦੇ ਨੰਬਰ ਲੱਗੇ ਜੀ।
ਨੰਬਰ ਹੀ ਨਹੀਂ।
ਹਾਂ, ਦੱਸੋ।
ਨੰਬਰ ਲੱਗੇ ਤਾਂ ਫਿਰ ਤੋਂ ਦੇਖ ਭਾਲ ਹੁੰਦੀ ਹੈ।
ਹਾਂ, ਨੰਬਰ ਲੱਗ ਜਾਣੇ ਨੇ।
ਦੇਖ ਭਾਲ ਫਿਰ ਵੀ ਨਹੀਂ ਹੁੰਦੀ।
ਹਾਂ।
ਹੁਣ ਆਪਾਂ ਅੱਗੇ ਵੀਡੀਓ ਬਣਾਈ ਸੀ, ਉਹ ਰੁੱਖ ਕਿੰਨੇ ਸੁੱਕੇ ਪਏ ਨੇ।
ਹਾਂ।
15-20 ਲਾੜੀਏ ਤੇ ਆ ਬੂਲੇ ਚਾਂਦੀ ਵਾਲੇ ਵਿਚਾਲੇ। ਤੇ ਗੋਲੇ ਕੇ ਲੰਘ ਕੇ 10-15 ਰੁੱਖ ਉਧਰ ਸੁੱਕੇ ਪਏ।
ਹਾਂ।
ਕਿੰਨੇ ਰੁੱਖ ਇੱਕ ਘੱਟੋ ਘੱਟ ਪਤਾ?
ਬਹੁਤ ਗੁੰਨੇ ਪਏ ਨੇ।
ਹਾਂ, 10-20 ਉਤਾਰ
ਕੇ ਖੜਾ ਕੋਲ। ਆ ਜਿੱਥੇ ਬਿੰਦੂ ਗਿਆ ਡਾਕਟਰ ਦਾ, ਹਾਂ, ਉੱਥੇ ਬੜੇ ਆ ਟਾਹਲੀਆਂ ਸਾਰੇ ਸੁੱਕੇ ਪਏ ਨੇ।
ਕਿੰਨੇ ਸੀ? ਹਾਲਾਂਕਿ ਜਦੋਂ ਬਾਲਣ ਚੁਗਣ ਆਂਦੀ ਨੇ, ਉਹ ਵੱਢ ਵੁੱਢ
ਵੱਢ ਵੁੱਢ ਲੈ ਜਾਂਦੇ, ਹੋਰ ਕੀ, ਪਿੰਡਾਂ ਤੋਂ ਕੋਈ ਨਹੀਂ ਵੱਢਦਾ।
ਸਾਰੀ ਸਹੀ। ਨਾਲੇ ਫਿਰ ਪਾਸੇ ਕਿਵੇਂ ਹੋਇਆ?
ਖਿੱਚਣਾ ਵੀ ਪੈਣਾ ਹੈ।
ਖਿੱਚਣਾ ਵੀ ਪੈਣਾ ਹੈ।
ਤੇ ਜਿਹੜਾ ਟਰੈਕਟਰ ਪਾਇਆ ਖੜਾ ਵਾ, ਫਿਰ ਬੰਦੇ ਨੂੰ
ਹਾਂ, ਜਿਹੜਾ ਲੰਘਦਾ। ਸਾਈਡ ਤੇ ਹੋ ਜਾ, ਸਾਈਡ ਤੇ ਹੋ ਜਾ।
ਨਾ।
ਸਾਈਡ ਤੇ ਹੋ ਜਾ, ਸਾਈਡ ਤੇ, ਹੁਣ ਕੰਮ ਗਿਆ ਹੀ।
ਹਾਂ, ਗਿਆ ਟੇਢਾ ਨਹੀਂ, ਕੋਈ ਪਤਾ ਨਹੀਂ
ਕਰਨੀ ਆ ਆਪਾਂ ਦੀ।
ਇਹ ਕਾਨ ਘੁੰਮ ਜਾਵੇ। ਤੇ ਕਾਨ ਅੜੇ। ਹਾਂ, ਬਿਲਕੁਲ। ਆਰਾਮ ਨਾਲ ਲੱਗੇ ਰਹੋ, ਜ਼ੋਰ ਲਾਓ ਫਿਰ ਆਰਾਮ ਨਾਲ।
ਜਾ ਬਸ ਹੁਣ। ਹੁਣ ਆ ਵੇਖ ਲਓ ਡਾਕਟਰ ਕਿੰਨਾ ਹਣ ਛੱਡ ਗਿਆ।
ਹਾਂ, ਨਹੀਂ, ਫਰਕ ਤਾਂ ਪੈਂਦਾ ਹੀ ਨਾ। ਆਰੀ ਨਾਲ ਖੁੱਬੇ ਫਸੇਗੀ। ਲੈ, ਐਵੇਂ ਤੋੜ ਲਾ ਦੇ ਚਾਰ ਫੇਰ।
ਜਿੰਨਾ ਵੱਢੀ ਖੜੇ।
ਆਪਣੇ ਕੋਲ ਪਾਣੀ ਤੇ ਫੜ ਲਵਾ ਜਾ। ਲਗਾ ਜਾ। ਪਾਣੀ ਤੇ ਫੜ ਜਾ।
ਚੱਲ, ਇਹ ਫੋਨ ਕਰ। ਇੱਥੇ ਆਰੀ ਮੂੰਹ ਕੱਢਦੀ ਸੱਪ ਤਰ੍ਹਾਂ।
ਅੱਗੇ ਪਿੱਛੇ ਆ ਗਏ।
ਇਹ ਨਾ ਡਾਕਟਰ ਸਾਹਿਬ, ਹੋਰ ਕੁਛ ਵੀ ਨਹੀਂ, ਇਹ ਪਿਆ ਪੱਕਿਆ।
ਹਾਂ, ਅੱਲਾ ਪੂਰਾ ਕੇ।
ਇਹ ਕੱਚੀ ਲੱਕੜ ਇਹ ਵੀ ਬੜੀ ਪੱਕੀ ਹੈ।
ਇਹ ਕੱਚਾ ਨਹੀਂ।
ਟਾਹਣੀ ਟੂਹਣੀ ਜੇ ਜੋੜ ਉਹ ਹੁੰਦਾ ਪੱਕਾ। ਆਰੀ, ਹਾਂ, ਆਰੀ ਹੋਈ ਵਲ ਪੈਂਦਾ ਪੂਰਾ। ਹਾਂ, ਹਾਂ।
ਗਇਆ।
ਤਾਂ ਹੀ ਜ਼ੋਰ ਜ਼ਿਆਦਾ ਲੱਗਦਾ ਪਿਆ ਆਰੀ ਦਾ ਨਾ। ਗਿਆ, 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 ਬੰਦਾ ਗਿਆ। ਐ ਵਾਲ ਦਾ ਫਰਕ ਪੈਂਦਾ।
ਇਧਰ ਕੁਹਾੜੀ ਨਹੀਂ ਚੱਲਦੀ।
ਰੁਕ ਜਾ, ਰੁਕ ਜਾ, ਹੁਣ ਚੱਲਾ।
ਇੱਥੇ ਮੈਂ ਇੱਥੇ ਰੋਕ ਦੇ, ਐਵੇਂ ਪਿੱਛਾਂ ਰੋਕ ਲਿਆ ਈ।
ਇੱਥੇ ਹੀ ਲਾ ਦੇ। ਉਹ ਟਰੈਕਟਰ ਆ, ਉਹ ਵੇਖੀਂ ਓਏ। ਆਹ ਵੇਖ ਬਸ, ਆਹ ਸਾਹਮਣੇ ਵੇਖ, ਇਹ ਆ ਵੇਖ। ਆਵਾਜ਼ ਆ ਗਈ? ਸੁਣੀ ਗਈ ਆਵਾਜ਼? ਹਾਂ, ਅਣਗਹਿਲੀ ਨਾ ਕਰ, ਸਾਡੇ ਪਰ ਕੋਈ ਨਹੀਂ, ਅਸੀਂ ਕਿਹੜਾ ਤੇਰੇ ਕੋਲ ਕੋਈ ਹਲ ਵਾਹਣੇ ਨੇ। ਪਿੱਛੇ ਚਕੀਨੀ ਵੀ ਕੋਈ ਨਾ ਗੇਲੀ ਛੇਤੀ।
ਝੱਟ ਵੈਸੇ ਵੀ ਨਹੀਂ ਚੱਕਣੀ।
ਹਾਂ। ਵੀ ਜਿਹੜਾ ਜਿੱਦ ਕਰਦਾ ਸੀ, ਚੱਕਣੇ ਵੀ ਨਹੀਂ। ਆ ਵੇਖ। ਪਰ ਨਹੀਂ ਹੋਇਆ।
ਪਰਾਂ ਹੀ ਜਾਏਗਾ।
ਉਹ ਕੋਈ ਨਾ ਇਹ। ਹੋਰ। ਹਾਂ।
ਪਾਣੀ ਹੈ ਕਰੇ। ਜਿਹੜੇ ਘਰ ਨੇ, ਆ ਜਾਓ, ਪਾਣੀ ਪੀ ਲਓ।
ਇਹ ਟੱਕਾ ਮਾਰ ਲਓ ਨਾ। ਲਿਆ ਕੁਹਾੜੀ ਲਿਆ ਫੜ। ਕਿੱਥੇ ਕੁਹਾੜੀ, ਕਿੱਥੇ ਮਲਕੀਤ ਤੇਰੇ ਕੋਲੇ?
ਉੱਥੇ ਹੀ ਹੈ।
ਆ ਬਈ ਫੜਾ ਬੇ।
ਮਾੜਾ ਜਿਹਾ ਐਂ ਥੱਲੇ ਲੰਮੀ ਕਰ ਦੇ ਵੱਢ।
ਹਾਂ, ਪੂਰਾ, ਪੂਰਾ ਖਤਰੇ ਨਾਲ। ਥੋੜਾ, ਥੋੜਾ ਪਰੇ,
ਰਗੜ ਦੇ, ਰਗੜ ਦੇ।
ਬੱਲੇ। ਵੇਖਿਆ ਈ, ਤੇ ਰੋਕਿਆ ਤਾਂ।
ਆਇਆ ਲੰਘ, ਲੰਘ ਨਹੀਂ ਤੂੰ ਕਾਲੇ।
ਨਹੀਂ ਯਾਰ, ਜ਼ਰੂਰ ਹੈ। ਕੋਨੇ ਰੁਕ ਜਾ, ਰੋਕਾ ਨਾ ਪਿਆ ਕੁਛ ਹੁੰਦਾ।
ਇੱਥੇ ਪਾ, ਇੱਥੇ ਹੰਗਲ, ਇੱਥੇ ਪਾ। ਵੱਡਾ ਹੰਗਲ ਹੈ ਲੰਮਾ।
ਆ ਵੇਖ।
ਹੌਲੀ ਹੌਲੀ ਬਣਿਆ ਹੋਇਆ ਇਹ ਕੰਮ।
ਏ, ਆ ਗਿਆ। ਆ ਇਹ ਘੁੰਮ ਜਾਣਾ, ਪੰਮੇ ਬਿਨਾ ਹੋਇਆ।
ਇੱਥੇ ਪਾ ਲੰਮਾ ਹੰਗਲ ਲਿਆ, ਲੰਮਾ।
ਹੰਗਲ।
ਲਿਆਓ ਹੰਗਲ।
ਇਹ ਐ ਸੀ ਹਨੇਰ। ਹਨੇਰ ਕਰਕੇ ਹੋ ਗਿਆ ਸੀ ਟੇਢਾ। ਤੇ ਬੜੇ ਲੋਕਾਂ ਦੇ ਸਿਰ ਵੱਜੇ ਨੇ ਨਾਲ, ਟਰੈਕਟਰਾਂ ਵਾਲੇ, ਵੱਡੀਆਂ ਗੱਡੀਆਂ ਨੇ, ਬੜੀਆਂ ਡਿੰਗੀਆਂ ਹੋਈਆਂ ਨੇ। ਤੇ ਇਹ ਤਾਂ ਕਰਕੇ ਵੱਢਿਆ ਵੀ ਹੋਰ ਇਹ ਸਾਨੂੰ ਸ਼ੌਂਕ ਨਹੀਂ ਹੈਗਾ। ਅੱਗੇ ਤੁਹਾਨੂੰ ਦੱਸਿਆ ਵੀ ਇਹ ਸ਼ੌਂਕ ਨਾਲ ਲੱਕੜਾਂ ਦਾ ਲਾਲਚ ਨਹੀਂ ਹੈਗਾ। ਨਹੀਂ ਹੋਇਆ, ਇੱਧਰ ਨਾ ਹੋਇਆ, ਨਹੀਂ ਹੋਇਆ। ਪਰੇ ਨਾ ਜਾਵੇ।
ਹੁਣ ਆਇਆ ਜਿਹੜੇ ਕੰਮ ਹੋ ਗਿਆ। ਗੱਡੀ ਮੋੜਾਂ ਮੈਂ ਜਾਣਾ। ਇਹ ਲੰਘਣਾ।
ਇਹ ਬੰਦਾ ਨੂੰ।
ਹੋਰ।
ਵੀ ਇੱਕ ਮਿੰਟ ਕੀ ਹੋਣ ਲੱਗਾ, ਹਾਂ। ਖਾ ਜਾਵੇ।
ਫੇਰ।
ਫੇਰ ਕਹਿਣਾ ਸਾਡੇ ਨਾਲ ਹੋਣੀ ਹੈ। ਵੀ ਸਾਨੂੰ ਸਰਕਾਰ ਮਾੜੀ ਮਾੜੀ ਵੇਖਦੀ।
ਮੋਟਾ ਕੋਈ ਨਹੀਂ ਹੋਵੇ।
ਨਹੀਂ, ਖੁੱਲੀ ਗਲੀ ਕੋਈ ਨਹੀਂ।
ਕੋਈ ਨਹੀਂ।
ਮੈਂ ਫੱਟੀ ਟੱਕਰ ਹੀ ਤੇ ਮੈਂ ਲਾਈ ਆ।
ਮੋਟੀ ਮੋਟੀ ਪਾ ਜਿਹੜੀ ਹੈ, ਕਾਫੀ ਹੋ ਗਈ। ਛੋਟਾ ਰਹੇਗਾ।
ਓਏ ਸਾਲੇ ਦੀ ਰੁੱਖ ਲਾਓ। ਮੋੜ ਤੇ ਖੜੇ, ਮੋੜ ਦੇ ਪਾਸੇ।
ਪਿੱਛੇ ਦਾ, ਪਿੱਛੇ ਦਾ ਰੋਕ ਲੈ, ਕੁਝ ਨਹੀਂ ਹੁੰਦਾ। ਉਹ ਕੁਝ ਨਹੀਂ ਹੁੰਦਾ, ਰੋਕ ਦੇ, ਕੁਝ ਨਹੀਂ ਹੁੰਦਾ।
ਬਾਹਰ ਚਲਾ ਦੇਣੀ, ਪਹਿਲੇ ਉਹ ਸੜਕ ਤਾਂ ਖਾਲੀ ਕਰੀਏ।
ਪਿੱਛੇ ਆ, ਇੱਥੋਂ ਵਟਾਣਾ ਹੈ ਕਹੀਂ।